ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ। ਹਾਲਾਂਕਿ ਉਹ ਪੇਸ਼ੈਂਟ ਨੇ, ਅੱਜ ਵੀ ਅਸੀਂ ਹਸਪੀਟਲ ਆਈਸੀਯੂ 'ਚ ਉਹਨਾਂ ਨੂੰ ਮਿਲ ਕੇ ਆਏ ਹਾਂ। ਤੋ ਮੇਰੀ ਇਹ ਬੇਨਤੀ ਹੈ ਵੀ ਜਿਹੜਾ ਸਾਡਾ ਸਿਸਟਮ ਹੈ ਕੋਆਪਰੇਟਿਵ ਦਾ, ਜਿਹੜੇ ਮਿਲਕ ਪਲਾਂਟ ਦਾ ਮੈਂ ਥੋੜ੍ਹਾ ਬਹੁਤ ਦੱਸਣਾ ਚਾਹਾਂਗਾ ਕਿ ਮਿਲਕ ਜਿਹੜੀ ਯੂਨੀਅਨ ਹੁੰਦੀ ਹੈ ਨਾ, ਇਹਨੂੰ ਪੰਜ ਛੇ ਮਹਿਕਮੇ ਹੈਂਡਲ ਕਰਦੇ, ਇਕੱਲਾ ਇੱਕ ਮਹਿਕਮਾ ਨਹੀਂ ਹੈ। ਕੋਆਪਰੇਟਿਵ ਡਿਪਾਰਟਮੈਂਟ ਦੇ ਰਜਿਸਟਰਾਰ, ਜਿਹੜੀ ਸੁਸਾਇਟੀ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਉਹਨਾਂ ਦੇ ਅੰਡਰ ਹੀ, ਉਹਨਾਂ ਦੀ ਦੇਖ ਰੇਖ 'ਚ ਹੀ ਇਹਨਾਂ ਦਾ ਇਲੈਕਸ਼ਨ ਹੁੰਦਾ। ਸਭ ਤੋਂ ਪਹਿਲਾਂ ਸਾਡਾ ਸ- ਜਿਹੜਾ ਢਾਂਚਾ ਹੈ ਨਾ, ਪਿੰਡ ਪੱਧਰ ਤੇ ਹੁੰਦਾ ਹੈ। ਕੋਆਪਰੇਟਿਵ ਸਹਿਕਾਰਤਾ, ਇੱਕ ਦੂਜੇ ਦਾ ਸਹਿਯੋਗ ਉਹਦਾ ਜਿਹੜਾ ਲੋਗੋ ਵੀ ਉਹ ਇਸ ਤਰੀਕੇ ਬਣਿਆ ਹੋਇਆ ਵੀ ਅਸੀਂ ਇੱਕ ਦੂਜੇ ਦਾ ਸਹਿਯੋਗ। ਇਹਦੇ 'ਚ ਕੁਝ ਲੋਕ ਇਕੱਠੇ ਹੋ ਕੇ, ਜਿਹੜੇ ਲੋਕਾਂ ਦਾ ਕੁਝ, ਚਾਹੇ ਉਹ ਮਾਰਕੀਟਿੰਗ ਕਰਨੀ, ਚਾਹੇ ਪ੍ਰੋਕਿਉਰ ਕਰਨਾ, ਉਹ ਇਕੱਠੇ ਹੋ ਕੇ ਸੁਸਾਇਟੀ ਬਣਾਉਂਦੇ ਨੇ, ਜਿਹੜੀ ਸੁਸਾਇਟੀ ਰਜਿਸਟਰਡ ਹੁੰਦੀ ਹੈ ਮਿਲਕ ਸੁਸਾਇਟੀ ਦੇ ਨਾਂ ਤੇ ਪਿੰਡ ਪੱਧਰ ਤੇ। ਉਹਦੇ ਦੇ ਵਿੱਚ ਹਰ ਪੰਜ ਸਾਲ ਬਾਅਦ ਕੋਆਪਰੇਟਿਵ ਡਿਪਾਰਟਮੈਂਟ ਇਲੈਕਸ਼ਨ ਕਰਾਉਂਦਾ ਹੈ। ਉਹ ਇਲੈਕਸ਼ਨ 'ਚ ਪ੍ਰਧਾਨ ਬਣਦਾ ਜਾਂ ਸੈਕਟਰੀ ਬਣਦਾ, ਸਾਰੇ ਬਣਦੇ ਆ। ਉਸ ਤੋਂ ਬਾਅਦ ਇਹ ਮਿਲਕ ਯੂਨੀਅਨ ਦੇ ਇਲੈਕਸ਼ਨ ਹੁੰਦੇ, ਜਿਹੜੇ ਕਿ ਸੁਸਾਇਟੀਆਂ ਦੇ ਜ਼ੋਨ ਬਣਦੇ ਨੇ, ਜ਼ੋਨਾਂ 'ਚੋਂ ਡਾਇਰੈਕਟਰ ਚੁਣੇ ਜਾਂਦੇ ਨੇ। ਉਹ ਵੀ ਪੰਜ ਸਾਲ ਲਈ ਇਲੈਕਟਿਡ ਬੋਡੀ ਹੈ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਉਹਦਾ ਚੇਅਰਮੈਨ ਇਲੈਕਟਿਡ ਬਾਡੀ 'ਚ ਹੁੰਦੀ ਹੈ, ਜਿਹੜੇ ਬੋਰਡ ਆਫ ਡਾਇਰੈਕਟਰ ਹੁੰਦੇ ਆ, ਔਰ ਇੱਕ board of director Milkfed Punjab, ਜਿਹੜੀ ਮਿਲਕ ਫੈਡਰੇਸ਼ਨ ਹੈ। ਮਿਲਕ ਜਿਵੇਂ ਹਿੰਦੁਸਤਾਨ 'ਚ ਅਠਾਈ ਉਨੱਤੀ ਮਿਲਕ ਫੈਡਰੇਸ਼ਨਾਂ ਨੇ, ਅਮੁੱਲ ਵੀ ਇੱਕ ਮਿਲਕ ਫੈਡਰੇਸ਼ਨ ਦੇ ਅੰਡਰ ਕੰਮ ਕਰਦੀ ਹੈ। ਇਸ ਤਰੀਕੇ ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਵੇਰਕਾ ਦੀ, ਜਿਹੜਾ ਸੁਸਾਇਟੀ ਸਿਸਟਮ ਤੋਂ ਅੱਗੇ ਆ ਕੇ ਅਸੀਂ ਦੁੱਧ ਇਕੱਠਾ ਕਰਨ ਦਾ ਸਿਸਟਮ ਹੈ ਸਾਡਾ। ਹਰ ਪਿੰਡ ਦੇ ਵਿੱਚ ਸੁਸਾਇਟੀ ਦੇ ਵਿੱਚ ਪਹਿਲਾਂ ਤਾਂ ਦੁੱਧ ਦੀ ਗੁਣਵੱਤਾ ਨਾਲ ਦੁੱਧ ਲਿਆ ਜਾਂਦਾ ਹੈ। ਦੁੱਧ ਲੈਣ ਮੌਕੇ ਅਸੀਂ ਸਭ ਤੋਂ ਪਹਿਲਾਂ ਸਾਡੇ ਮਿਲਕ ਐਨਾਲਾਈਜ਼ਰ ਲੱਗੇ ਹੁੰਦੇ ਨੇ, ਜਿਹਦੇ 'ਚ ਪ੍ਰੋਪਰ ਟੈਸਟਿੰਗ ਹੁੰਦੀ ਹੈ। ਜੇ ਕਿਤੇ ਵੀ ਉਹ ਸੈਂਪਲ ਫੇਲ ਆ ਜਾਂਦਾ ਹੈ ਜਾਂ ਉਹਦੇ 'ਚ ਕੋਈ ਪਾਣੀ ਪਾਇਆ ਆ ਜਾਂਦਾ, ਉਸੇ ਵਕਤ ਹੀ ਸਾਡੇ ਉਹ ਮਸ਼ੀਨ ਦੱਸ ਦਿੰਦੀ ਹੈ। ਮੇਰੇ ਹਿਸਾਬ ਨਾਲ ਪੰਜਾਬ 'ਚ ਲਗਭਗ ਅਸੀਂ ਛੇ ਛੇ ਹਜ਼ਾਰ ਦੇ ਕਰੀਬ ਮਿਲਕ ਐਨਾਲਾਈਜ਼ਰ ਸਾਡੀਆਂ ਸੁਸਾਇਟੀਆਂ 'ਚ ਲੱਗੇ ਹੋਏ ਆ। ਉਸ ਤੋਂ ਬਾਅਦ ਅਸੀਂ A M C U ਲਾਏ ਹੋਏ ਆ, ਜਿਹੜਾ ਕਿ ਤਕਰੀਬਨ ਬਿਆਲੀ ਸੌ ਦੇ ਕਰੀਬ A M C U ਲੱਗੇ ਨੇ। ਇਹਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਆ ਆਟੋਮੈਟਿਕ ਮਿਲਕ ਕਲੈਕਸ਼ਨ ਯੂਨਿਟ। ਹੁਣ ਉਸ ਤੋਂ ਬਾਅਦ ਜਿਵੇਂ ਸੁਸਾਇਟੀ ਦਾ ਦੋ ਸੌ ਲੀਟਰ ਦੁੱਧ ਹੈ ਜਾਂ ਚਾਰ ਸੌ ਲੀਟਰ ਦੁੱਧ ਹੈ, ਉਹਨੂੰ ਅਸੀਂ ਕੈਨਾਂ ਰਾਹੀਂ ਜੇ ਇੱਥੇ ਪਲਾਂਟ 'ਚ ਲਿਆਉਂਦੇ ਹਾਂ, ਉਹਦੀ ਕੁਆਲਿਟੀ 'ਚ ਫਰਕ ਪੈਂਦਾ ਹੈ। ਤੋ ਪੰਜਾਬ ਅਤੇ ਹਿੰਦੁਸਤਾਨ ਸਰਕਾਰ ਤੇ ਐਨ ਡੀ ਡੀ ਬੀ ਦੀ ਸਹਾਇਤਾ ਨਾਲ ਮਿਲਕਫੈਡ ਪੰਜਾਬ ਨੇ ਪੰਜਾਬ ਦੇ ਵਿੱਚ ਬੀ ਐਮ ਸੀ ਲਾਏ ਆ, ਬਲਕ ਮਿਲਕ ਕਲੈਕਸ਼ਨ ਕੂਲਰ ਹੈਗੇ ਆ ਸਾਡੇ, ਜਿਹੜੇ ਇੱਕ ਹਜ਼ਾਰ ਦੀ ਕੰਪੈਸਿਟੀ ਤੋਂ ਪੰਜ ਹਜ਼ਾਰ ਦੀ ਕੰਪੈਸਿਟੀ ਤੱਕ ਹਰ ਜਗ੍ਹਾ ਲਾਏ। ਹੁਣ ਕਿਸੇ ਸੁਸਾਇਟੀ ਤੇ ਉਹ ਦੁੱਧ ਘਟ ਗਿਆ, ਪਹਿਲਾਂ ਦੁੱਧ ਘੱਟ ਸੀਗਾ, ਲੇਕਿਨ ਅਸੀਂ ਉਹਦੇ ਨਾਲ ਪੰਜ ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ, ਸੱਤ ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ ਜੋੜ ਦਿੰਦੇ ਹਾਂ। ਅਸੀਂ ਉਹਨਾਂ ਦੇ ਨਾਲ ਫਾਰਮਰਾਂ ਨੂੰ ਜੋੜ ਦਿੰਦੇ ਹਾਂ। ਉਹ ਸਾਡੇ ਬਾਈ ਲਾਜ਼ 'ਚ ਲਿਖਿਆ ਹੋਇਆ। ਉਹਨਾਂ ਨੂੰ ਅਸੀਂ ਹੈਡਲੋਡ ਤੇ ਚਿਲਿੰਗ ਕਾਸਟ ਵੀ ਦਿੰਦੇ ਹਾਂ।
ਉੱਥੇ ਅਸੀਂ ਇੱਕ ਮਿਲਕ ਐਨਾਲਾਈਜ਼ਰ ਤੋਂ ਬਾਅਦ ਇੱਕ ਮਿਲਕੋ ਸਕਰੀਨ ਲਾਈ ਜਾਂਦੀ। ਹਰ ਬੀਐਮਸੀ ਤੇ ਪੰਜਾਬ ਮਿਲਕ ਫੈਡ ਦੀ ਕੋਸ਼ਿਸ਼ ਹੈ ਕਿ ਮਿਲਕੋ ਸਕਰੀਨ ਲਾਈ ਜਾਏ, ਜਿਹਦੇ ਕਿ ਵਿੱਚ ਚੌਦਾਂ ਪੰਦਰਾਂ ਟੈਸਟ ਹੁੰਦੇ ਆ। ਉਸ ਤੋਂ ਬਾਅਦ ਜਦੋਂ ਦੁੱਧ ਸਾਡੇ ਮਿਲਕ ਯੂਨੀਅਨ ਦੇ ਵਿੱਚ ਆਉਂਦਾ ਹੈ, ਹਰ ਮਿਲਕ ਯੂਨੀਅਨ 'ਚ ਤਕਰੀਬਨ ਇੱਕ ਕਰੋੜ ਤੋਂ ਉੱਤੇ ਦੀ ਮਸ਼ੀਨ, ਐਫ ਟੀ ਮਸ਼ੀਨ ਕਹਿੰਦੇ ਨੇ, ਇੰਡੀਫੋਸ ਕੰਪਨੀ ਦੀ, ਉਹ ਡੈਨਮਾਰਕ ਤੋਂ ਬਣੀ ਹੋਈ ਐਫ ਟੀ ਮਸ਼ੀਨਾਂ ਲੱਗੀਆਂ ਨੇ। ਹੁਣ ਤਾਂ ਸਭ ਤੋਂ ਵੱਡਾ ਵਰਜਨ ਸਾਡੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਮੋਹਾਲੀ ਤੇ ਬਠਿੰਡਾ ਦੇ ਵਿੱਚ ਐਫ ਟੀ ਥ੍ਰੀ ਆ ਗਈਆਂ ਨੇ। ਉਹਦੇ 'ਚ ਦੁੱਧ ਅਸੀਂ ਸੈਂਪਲਿੰਗ ਕਰਕੇ ਲੈਂਦੇ ਆ। ਜੇ ਕੋਈ ਦੁੱਧ ਕਿਤੇ ਖਰਾਬ ਲੱਗਦਾ, ਸਾਡੇ ਬੋਰਡ ਦਾ ਵੀ ਇਹ ਫੈਸਲਾ ਔਰ ਨਿਯਮ ਵੀ ਹੈ, ਅਸੀਂ ਉਹ ਦੁੱਧ ਨੂੰ ਡਰੇਨ ਕਰਾਉਂਦੇ ਆ। ਉਹਦੇ 'ਚ ਇੱਥੋਂ ਤੱਕ ਟੈਸਟ ਨੇ ਵੀ ਇਹਦੇ 'ਚ ਸ਼ੂਗਰ ਕਿੰਨੀ ਹੈ, ਯੂਰੀਆ ਕਿੰਨੀ ਆਉਂਦੀ ਹੈ। ਈਵਨ ਕਿ ਇਹੋ ਜਿਹੀਆਂ ਸਾਡੇ ਕੋਲ ਮਸ਼ੀਨਰੀ ਹੈ ਵੀ ਲੋਕਾਂ ਦੇ ਕਿਸੇ ਦੇ ਮੱਝਾਂ ਦੇ ਥਣਾਂ ਦੇ ਵਿੱਚ ਵੀ ਕੋਈ ਬਿਮਾਰੀ ਹੈ ਨਾ, ਜਿਹਨੂੰ ਅਸੀਂ ਫੰਗਸ ਕਹਿ ਦਿੰਦੇ ਹਾਂ, ਉੱਲੀ ਕਹਿ ਦਿੰਦੇ ਹਾਂ, ਉਹ ਵੀ ਤਾਂ ਸਾਡੇ ਟੈਸਟਾਂ 'ਚ ਆ ਜਾਂਦੀ ਹੈ। ਅਸੀਂ ਤਾਂ ਇੱਥੋਂ ਤੱਕ ਦੁੱਧ ਨਹੀਂ ਲੈਂਦੇ। ਦੁੱਧ ਪੰਜਾਬ ਦੇ ਕਿਸਾਨਾਂ ਦਾ ਦੁੱਧ ਹੈ, ਇਹਨੂੰ ਲੋਕਾਂ ਨੂੰ ਮੇਰੀ ਬੇਨਤੀ ਹੈ ਬਦਨਾਮ ਨਾ ਕਰੋ। ਇਹੀ ਰੀੜ੍ਹ ਦੀ ਹੱਡੀ ਹੈ, ਇੱਥੋਂ ਹੀ ਅਸੀਂ ਪੰਜਾਬ ਦੀ ਜਿਹੜੀ ਆਰਥਿਕ ਹੈ ਕਿਸਾਨਾਂ ਦੀ, ਇੱਥੋਂ ਹੀ ਬਣਦੀ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਪੰਜਾਬ ਦੇ ਲੋਕ ਹੀ ਪੀ ਰਹੇ ਆ। ਪ੍ਰਾਈਵੇਟ ਕੰਪਨੀਆਂ ਦੀ ਕੋਸ਼ਿਸ਼ ਹੈ ਕਿ ਗਲਤ ਪ੍ਰੋਪੋਗੰਡਾ ਕਰਕੇ ਫੇਸਬੁੱਕ, YouTube media ਦੇ ਵਿੱਚ ਜਾ ਕੇ ਇਹਨੂੰ ਬਦਨਾਮ ਕੀਤਾ ਜਾ ਰਿਹਾ।
ਮੰਗ ਕੀ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਾ ਪੰਜਾਬ ਦਾ ਬੋਰਡ ਇਹ ਬੈਠਾ ਹੈ ਕਿ ਸਾਡੀ ਮੰਗ ਹੈ ਵੀ ਜਿਹੜਾ ਇਹੋ ਜਿਹਾ ਕਾਰਨਾਮੇ ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੀਆਂ ਇਲੈਕਟਿਡ ਬਾਡੀਆਂ ਨੇ, ਜਿਹੜਾ ਸੰਵਿਧਾਨ ਦੇ ਨਾਲ ਇਲੈਕਟ ਹੋਏ ਨੇ, ਉਹਨਾਂ ਨੂੰ ਤਰੀਕੇ ਨਾਲ ਚੱਲਣ ਦਿੱਤਾ ਜਾਏ। ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਦੋਂ ਦਾ ਬੋਰਡ ਆਇਆ, ਪੂਰੇ ਮਿਲਕ ਫੈਡ ਦੇ ਇਹ ਪੰਜਾਬ ਦਾ ਬੋਰਡ ਬੈਠਾ ਹੈ, ਬਿਆਲੀ ਸੌ ਚੁਤਾਲੀ ਸੌ ਬਾਹਠ ਕਰੋੜ ਦੀ ਟਰਨਓਵਰ ਸੀ। ਤਿੰਨ ਸਾਲਾਂ 'ਚ ਅਸੀਂ ਅੱਜ ਜਿਹੜੀ ਸਾਡੀ ਟਰਨਓਵਰ ਹੈ ਤਰੇਹਠ ਸੌ ਕਰੋੜ ਰੁਪਏ ਦੀ ਟਰਨਓਵਰ ਲੈ ਆਏ ਹਾਂ। ਅੱਜ ਦੀ ਡੇਟ 'ਚ ਵੀ ਅਸੀਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਕੱਲਾ ਅਦਾਰਾ ਹੋਏਗਾ ਮਿਲਕ ਫੈਡ ਇਹੋ ਜਿਹਾ ਜਿਹੜਾ ਪ੍ਰੋਫਿਟ 'ਚ ਚੱਲਦਾ ਆ ਰਿਹਾ। ਔਰ ਸਭ ਤੋਂ ਪਹਿਲਾਂ ਇਹ ਜਿਹੜੇ ਸਾਡੀਆਂ ਸੁਸਾਇਟੀਆਂ ਨੇ ਇੱਕ ਹਿਸਾਬ ਨਾਲ ਆੜ੍ਹਤੀਆ ਟਾਈਪ ਚੱਲਦੀਆਂ, ਹਰ ਦਸਾਂ ਦਿਨਾਂ ਬਾਅਦ ਸਿਰਹਾਣੇ ਹਰ ਸੁਸਾਇਟੀ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ। ਮੈਂ ਦੱਸਣਾ ਚਾਹਾਂਗਾ, ਜਦੋਂ ਕਰੋਨਾ ਆਇਆ ਸੀ ਜਾਂ ਅੱਜ ਹੀ ਜੰਗ ਦੇ ਹਾਲਾਤ ਨੇ, ਜਦੋਂ ਲੋਕ ਘਰੋਂ ਨਿਕਲਣਾ ਅੱਜ ਤਿੰਨ ਦਿਨ ਪਹਿਲਾਂ ਲੋਕਾਂ ਨੇ ਬਾਹਰ ਕਰਤਾ ਸੀ, ਸਾਡੇ ਵਰਕਰਾਂ ਨੇ, ਸਾਡੇ ਮਿਲਕ ਪਲਾਂਟਾਂ ਨੇ ਅੱਜ ਵੀ ਦੁੱਧ ਚੱਕਿਆ। ਬਸ ਮੈਂ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ, ਭਾਜੀ ਜਲੰਧਰ ਨੂੰ, ਅੰਮ੍ਰਿਤਸਰ ਨੂੰ, ਪਰਸੋਂ ਬਲੈਕ ਆਊਟ ਸੀਗਾ ਔਰ ਪ੍ਰਸ਼ਾਸਨ ਨੇ ਇੱਥੋਂ ਤੱਕ ਮੈਨੂੰ ਫੋਨ ਕੀਤਾ ਸੀਗਾ ਵੀ ਇਹਨੂੰ ਲਾਈਟਾਂ ਬੁਝਾ ਦਿਓ, ਪਰ ਸਾਡੇ ਜਿਹੜੇ ਵਰਕਰ ਸਾਥੀਆਂ ਨੇ ਲਾਈਟਾਂ ਬੰਦ ਕਰਕੇ ਦੁੱਧ ਕਲੈਕਸ਼ਨ ਕੀਤੀ ਸੀ। ਕਿਉਂ? ਜੇ ਕਿਸੇ ਜ਼ਿਮੀਂਦਾਰ ਜਾਂ ਕਿਸਾਨ ਦਾ ਚਾਰ ਸੌ ਲੀਟਰ ਦੁੱਧ ਹੈ, ਉਹ ਕਿੱਥੇ ਜਾਏਗਾ? ਦੂਸਰੀ ਗੱਲ, ਸਭ ਤੋਂ ਵੱਡੀ ਜ਼ਰੂਰਤ ਹੈ ਆਮ ਸ਼ਹਿਰੀ ਦੀ। ਆਮ ਸ਼ਹਿਰੀ ਨੂੰ ਵੀ ਚੰਗੀ ਗੁਣਵੱਤਾ ਨਾਲ ਅਸੀਂ ਦੁੱਧ ਵੇਰਕਾ ਪ੍ਰੋਵਾਈਡ ਕਰ ਰਿਹਾ। ਔਰ ਜੇ ਅਸੀਂ ਦੂਜੇ ਦਿਨ ਮਿਲਕ ਸਪਲਾਈ ਨਹੀਂ ਕਰਦੇ, ਸਾਡੀ ਤਾਂ ਸਪਲਾਈ ਆਰਮੀ ਨੂੰ ਵੀ ਹੈ, ਜਿਹੜੀ ਆਰਮੀ ਹਰ ਮਹੀਨੇ ਆ ਕੇ ਅ, ਇੱਥੇ ਟੈਸਟ ਕਰਦੀ, ਚੈੱਕ ਕਰਦੇ ਆ। ਜੇ ਕੁਝ ਗਲਤ ਹੋਵੇ ਤੇ ਅਸੀਂ ਉਸੇ ਦਿਨ ਹੀ ਫੜੇ। ਸਾਡੇ ਦੇ ਉੱਤੇ ਪੰਜਾਬ ਸਰਕਾਰ ਦੇ ਡੀਐਚਓ ਡਿਪਾਰਟਮੈਂਟ ਵੀ, ਉਹ ਵੀ ਸਮੇਂ-ਸਮੇਂ ਤੇ ਸਾਡੇ ਸੈਂਪਲ ਲੈਂਦੇ।
ਘਿਓ ਦਰਬਾਰ ਸਾਹਿਬ ਵੱਲੋਂ।
ਸਾਡੇ ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ, ਉਹ ਸਾਡੇ ਟੈਂਡਰ ਸਾਡੇ ਘਿਓ ਦੇ ਹੋਏ, ਬਾਲਾ ਜੀ ਟਰਸਟ ਦੇ ਟੈ- ਟੈਂਡਰ ਸਾਡੇ ਘਿਓ ਦੇ ਹੋਏ, ਦਿੱਲੀ ਪ੍ਰ- ਪ੍ਰਬੰਧਕ ਕਮੇਟੀ ਦੇ ਸਾਡਾ ਘਿਓ ਜਾ ਰਿਹਾ। ਪੰਜਾਬ ਦਾ ਜਿਹੜਾ ਮਿਲਕ ਫੈਡ ਦਾ ਅਦਾਰਾ ਬਹੁਤ ਵੱਡੇ ਲੈਵਲ ਤੇ ਬਹੁਤ ਜਲਦੀ, ਅੱਜ ਹਿੰਦੁਸਤਾਨ 'ਚ ਅਸੀਂ ਸੱਤਵੇਂ ਨੰਬਰ ਤੇ ਹਾਂ। ਅਸੀਂ ਟੱਕਰ ਦੇਣ ਜਾ ਰਹੇ ਹਾਂ ਬਹੁਤ ਜਲਦੀ ਅਮੁਲ ਨੂੰ। ਇਹ ਆਪਣੇ ਲੋਕਾਂ ਦੀਆਂ ਜਿਹੜੀਆਂ ਕੁਝ ਗਲਤੀਆਂ ਨੇ, ਇਹ ਗਲਤੀਆਂ ਕਰਕੇ ਆਪਾਂ ਇਹਨਾਂ ਦੂਜੇ ਅਦਾਰਿਆਂ ਨੂੰ ਇੱਧਰ ਨਾ ਵਾੜੀਏ, ਆਪਣੇ ਕਿਸਾਨ ਦੇ ਜਿਹੜੀ ਰੀੜ੍ਹ ਦੀ ਹੱਡੀ ਇਹਨੂੰ ਨਾ ਤੋੜੀਏ, ਆਪਾਂ ਆਪਣੇ ਮਿਲਕ ਫੈਡ ਨੂੰ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ।